ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਆਪਾਂ ਕੁੰਡੇ ਪਾ ਕੇ ਤਾਂ ਆਹ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ ਉਲਟੀ ਸਾਈਡ ਤੋਂ, ਤਿੰਨ ਕੁੰਡੇ ਉਲਟੇ ਬਣਾ ਲਏ। ਤੇ ਇਸ ਤਰ੍ਹਾਂ ਬਣਾਉਣੀ ਆਪਾਂ ਇਹ ਉਲਟੀ ਸਿਲਾਈ। ਤੇ ਡਿਜਾਇਨ ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆ ਪਹਿਲਾਂ ਮੈਂ ਕੁੰਡੇ ਪਾ ਲਏ ਸੀ, ਚਾਰ ਹੀ ਪਾਏ ਆ ਜੀ ਹਲੇ, ਤੇ ਅਗਲੇ ਚਾਰ ਮੈਂ ਦੱਸ ਦਿੰਨੀ ਕਿਵੇਂ ਪਾਉਣੇ ਆ। ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਸਿੱਧਾ, ਤਿੰਨ ਕੁੰਡੇ ਬਣਾਵਾਂਗੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਉਲਟੀ ਸਾਈਡ ਹੈ ਜੀ। ਤੇ ਹੋਰ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਜੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਉਹਦੇ ਲਈ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਸੌਰੀ ਸਿੱਧਾ ਬਣਾਵਾਂਗੇ। ਆ ਦੋਵਾਂ ਦਾ ਆਪਾਂ ਇੱਕ ਕਰ ਦਾਂਗੇ, ਆਪਾਂ ਨੂੰ ਇੱਥੇ ਇੱਕ ਕੁੰਡਾ ਹੀ ਚਾਹੀਦਾ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਪੂਰੀ ਸਿਲਾਈ ਆਪਾਂ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ ਬਣਾ ਕੇ ਕੰਪਲੀਟ ਕਰਾਂਗੇ। ਐਂਡ ਤੇ ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ।
ਹੁਣ ਫਿਰ ਆਪਾਂ ਉਲਟੀ ਸਾਈਡ ਆ ਗਏ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਪੰਜਵੀਂ ਸਿਲਾਈ ਆ ਗਈ ਆਪਣੀ, ਇਹਦੇ 'ਤੇ ਵੀ ਆਪਾਂ ਇੱਕ ਕੁੰਡਾ ਉਲਟਾ ਤੇ ਤਿੰਨ ਕੁੰਡੇ ਸਿੱਧੇ ਬਣਾ ਕੇ ਕੰਪਲੀਟ ਕਰਦੇ ਹਾਂ ਪੂਰੀ ਸਿਲਾਈ। ਇੱਦੋਂ ਅੱਗੇ ਆਪਣਾ ਬਣਾਵਾਂਗੇ ਡਿਜਾਇਨ। ਚਲੋ ਜੀ, ਆਪਾਂ ਆ ਗਏ ਹੁਣ ਸਿੱਧੇ, ਸਿੱਧੀ ਸਿਲਾਈ ਬਣਾ ਲਈ ਆਪਾਂ ਉਲਟੇ ਪਾਸੇ, ਤੇ ਆਪਾਂ ਉਲਟੇ ਪਾਸੇ ਤੋਂ ਡਿਜਾਇਨ ਦੀ ਸ਼ੁਰੂਆਤ ਕਰਨੀ ਆ। ਆਹ ਵਾਲਾ ਕੁੰਡਾ ਆਪਾਂ ਉਤਾਰਿਆ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਆਹ ਕੁੰਡਿਆਂ ਨੂੰ ਇਸ ਤਰ੍ਹਾਂ, ਤਿੰਨਾਂ ਨੂੰ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲਾਂਗੇ। ਇੱਕ ਕੁੰਡਾ ਸਿੱਧਾ, ਜਿਹੜੇ ਆਪਣੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲਾਂਗੇ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਉਲਟੀ ਸਾਈਡ ਤੋਂ। ਤੇ ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ।
ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਧਾਗਾ ਪਿੱਛੇ ਕਰਕੇ ਜਿਹੜੇ ਆਪਾਂ ਵਲ ਪਾਏ ਸੀ ਤਿੰਨਾਂ ਕੁੰਡਿਆਂ ਤੇ, ਇਹਨਾਂ ਦੇ ਵਲ ਤਾਰ ਲਾਂਗੇ। ਵਲ ਤਾਰ ਕੇ ਇੱਧਰੋਂ ਲਵਾਂਗੇ ਸਿਲਾਈ ਇਸ ਤਰ੍ਹਾਂ। ਇੱਕ ਵਾਰੀ ਬਣਾਇਆ ਕੁੰਡਾ, ਹੁਣ ਇਹਨੂੰ ਅਸੀਂ ਤਾਰਨਾ ਨਹੀਂ ਹੈਗਾ। ਧਾਗਾ ਇੱਧਰ ਕਰਕੇ 2, ਫਿਰ ਧਾਗਾ ਪਿੱਛੇ ਕਰਕੇ 3, ਇਸ ਤਰ੍ਹਾਂ ਬਣਾ ਕੇ ਆਪਾਂ ਇਹਨਾਂ ਨੂੰ ਛੱਡ ਦੇਣਾ। ਤਿੰਨਾਂ ਨੂੰ ਲਵਾਂਗੇ ਸਿਲਾਈ ਤੇ, ਇੱਧਰੋਂ ਦੀ ਸਿਲਾਈ ਪਾਵਾਂਗੇ। ਇੱਕ ਵਾਰੀ ਕੁੰਡਾ ਇੱਕ ਬਣਾਇਆ, 2 ਕੁੰਡੇ ਹੋ ਗਏ ਜੀ, ਪਿੱਛੇ ਕਰਕੇ ਧਾਗਾ 3 ਕੁੰਡੇ। ਹੁਣ ਆਪਾਂ ਇਹਨਾਂ ਨੂੰ ਉਤਾਰ ਦਿਆਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਤਿੰਨ ਕੁੰਡੇ ਆਪਣੇ, ਤਿੰਨ ਕੁੰਡਿਆਂ ਤੋਂ ਧਾਗਾ ਅੱਗੇ ਪਿੱਛੇ ਕਰਦੇ ਹੋਏ ਤੇ ਆਪਾਂ ਤਿੰਨ ਕੁੰਡੇ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ ਬਣਾ ਕੇ ਕੰਪਲੀਟ ਕਰਦੇ ਹਾਂ। ਨਾਲੇ ਇਸ ਤਰ੍ਹਾਂ ਬਣਿਆ ਆਪਣਾ ਡਿਜ਼ਾਈਨ।
ਅੱਗੇ ਹੋਰ ਥੋੜ੍ਹਾ ਜਿਹਾ ਬਣਾ ਕੇ ਫਿਰ ਦਿਖਾਉਣੀ ਹੈ। ਲਓ ਜੀ, ਆਪਾਂ ਇੰਨਾ ਡਿਜਾਇਨ ਬਣਾਇਆ। ਫਸਟ ਵਾਲਾ ਆਪਾਂ ਬਣਾਇਆ ਅਤੇ ਦੂਜਾ ਆਪਾਂ ਬਣਾਇਆ, ਤੀਜਾ ਬਣਾਇਆ। ਤੀਜਾ ਆਪਾਂ ਇਸ ਤਰ੍ਹਾਂ ਫਸਟ ਵਾਲੇ ਵਾਂਗੂ ਬਣਾਇਆ। ਹੁਣ ਆਪਾਂ ਆਹ ਵਾਲਾ ਦੱਸਦੀ ਹਾਂ ਵੀ ਕਿਵੇਂ ਬਣਾਇਆ ਮੈਂ ਇਹ। ਦੇਖੋ, ਇੱਕ ਵਾਰੀ ਇੱਧਰ ਨੂੰ ਲਸਰ ਜਾਂਦੀ, ਇੱਕ ਵਾਰੀ ਇੱਧਰ ਨੂੰ, ਇੱਧਰ ਨੂੰ। ਆਹ ਧਿਆਨ ਨਾਲ ਦੇਖਿਓ ਜੀ, ਜਿਵੇਂ ਆਹ ਵਾਲੀ ਲਸਰ ਇੱਧਰ ਨੂੰ ਜਾਂਦੀ ਆ, ਇੱਧਰ ਨੂੰ, ਫਿਰ ਆ ਇੱਧਰ ਨੂੰ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਬਣਾਈ ਆਪਾਂ। ਆਹ ਤਿੰਨ ਕੁੰਡੇ ਆਪਾਂ ਲਾਹ ਲੈਣੇ ਆ। ਪਹਿਲਾਂ ਆਪਾਂ ਬਣਾਇਆ ਸੀਗਾ ਇਸ ਤਰ੍ਹਾਂ ਕੁੰਡੇ ਪਾ ਕੇ ਬਣਾਇਆ ਸੀਗਾ, ਹੁਣ ਆਪਾਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਬਣਾਉਣਾ ਹੈ। ਬਣਾਉਣੇ ਆਪਾਂ ਉਸੇ ਤਰ੍ਹਾਂ ਹੀ ਆ, ਇੱਕ ਵਾਰੀ ਧਾਗਾ ਅੱਗੇ ਕਰਕੇ, ਇੱਕ ਵਾਰੀ ਪਿੱਛੇ ਕਰਕੇ। ਆਮ ਆਪਾਂ ਬਣਾਉਂਦੇ ਜਦੋਂ ਵਲ ਪਾ ਲੈਂਦੇ ਹਾਂ, ਦੋ ਵਾਰੀ ਆਪਾਂ ਨੂੰ ਸਿਲਾਈ ਬਣਾਉਣੀ ਪੈਂਦੀ ਹੈ ਤਾਂ ਆਪਣੇ ਤਿੰਨ ਕੁੰਡੇ ਬਣ ਜਾਂਦੇ ਆ। ਬਹੁਤ ਹੀ ਸੌਖਾ ਅਤੇ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਡਿਜਾਇਨ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ, ਮੇਰੀ ਵੀਡੀਓ ਪੂਰੀ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਮੈਂ ਦੇਖਦੀ ਸੀ, ਮੈਂ ਕਾਹਲੀ ਕਾਹਲੀ 'ਚ ਮੈਂ ਵੀ ਕਿਤੇ ਵਲ ਪਾ ਕੇ ਨਾ ਬਣਾ ਗਈ ਹੋਵਾਂ। ਦੇਖੋ ਜੀ, ਹੁਣ ਇਸ ਤਰ੍ਹਾਂ ਬਣ ਗਈਆਂ ਇੱਧਰ ਨੂੰ, ਆਹ ਵਾਲੀਆਂ ਇੱਧਰ ਨੂੰ ਬਣੀਆਂ ਸੀਗੀਆਂ। ਆਹ ਲਓ ਜੀ, ਇਸ ਤਰ੍ਹਾਂ ਬਣਦਾ। 6-6 ਸਲਾਈਆਂ ਦਾ ਡਿਜ਼ਾਈਨ ਹੈ ਜੀ। ਆਪਾਂ 6-6 ਸਲਾਈਆਂ, 4-4 ਕੁੰਡੇ ਆ ਅਤੇ 6-6 ਸਲਾਈਆਂ ਪਾ ਕੇ ਇਸ ਤਰ੍ਹਾਂ ਡਿਜ਼ਾਈਨ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ। ਦੇਖੋ, ਇਹ ਬਹੁਤ ਸੋਹਣਾ ਬਣਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਅਤੇ ਸੌਖਾ ਵੀ ਬਹੁਤ ਹੈ ਅਤੇ ਬਣਦਾ ਵੀ ਬਹੁਤ ਜਲਦੀ ਹੈ। ਅਤੇ ਚਲੋ ਜੀ, ਜੇ ਚੰਗਾ ਲੱਗਿਆ ਮੇਰਾ ਡਿਜ਼ਾਈਨ ਅਤੇ ਵੀਡੀਓ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਅਤੇ ਮਿਲਦੇ ਹਾਂ ਜੀ ਕੋਈ ਹੋਰ ਨਵੀਂ ਵੀਡੀਓ 'ਚ।
ਕੋਈ ਸੋਹਣਾ ਜਿਹਾ ਡਿਜ਼ਾਈਨ ਲੈ ਕੇ।